ਆਪਣਾ ਨਾਮ ਲੈ ਕੇ।
ਅ, ਮੈਂ Shafi Kumar, principal, government senior secondary school Magarmodian, district Gurdaspur ਹੈ। ਇਹ ਬਾਰਡਰ ਬੈਲਟ ਦੇ ਵਿੱਚ ਸਕੂਲ ਹੈ ਜੀ। ਰਾਵੀ ਦੇ ਕ੍ਰੋ ਫਲਾਈ ਦੇ ਵਿੱਚ ਤਾਂ ਛੇ ਕਿਲੋਮੀਟਰ ਹੈ, ਉਸ ਤਰ੍ਹਾਂ ਦਸ ਕੁ ਕਿਲੋਮੀਟਰ ਦੂਰ ਹੈ। ਅ, ਰਾਵੀ ਦੇ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਉਹਦਾ ਮਾਰ ਜਿਹੜੀ ਹੈ ਇੱਥੋਂ ਤੱਕ ਵੀ ਪਈ ਹੈ। ਇਸ ਸਕੂਲ ਦੇ ਵਿੱਚ ਵੀ ਤਿੰਨ ਤਿੰਨ ਫੁੱਟ ਤੱਕ ਪਾਣੀ ਸੀਗਾ ਸਾਰੀ ਬਿਲਡਿੰਗ ਦੇ ਵਿੱਚ, ਕੋਈ ਵੀ ਕਮਰਾ ਸਾਡਾ ਬਚਿਆ ਨਹੀਂ ਸੀਗਾ। ਸੋ ਅ, ਅ, ਸਾਨੂੰ ਜਿਹੜੀ ਅ, ਹੜ੍ਹਾਂ ਦੀ ਮਾਰ ਕਾਫੀ ਝੱਲਣੀ ਪਈ ਹੈ। ਸਕੂਲ ਦੇ ਵਿੱਚ ਅਲਮਾਰੀਆਂ ਦੇ ਹੇਠਲੇ ਖਾਨਿਆਂ ਦੇ ਵਿੱਚ ਜਿਹੜਾ ਰਿਕਾਰਡ ਸੀਗਾ ਉਹ ਵੀ ਡੈਮੇਜ ਹੋ ਗਿਆ, ਫਰਨੀਚਰ ਵੀ ਲੱਕੜ ਦਾ ਡੈਮੇਜ ਹੋ ਗਿਆ। ਸੋ ਅੰਦਰ ਮਿੱਟੀ ਮਿੱਟੀ ਜਿਹੜੀ ਹੈ ਉਹ ਚਲੇ ਗਈ ਹੈ। ਹੋਰ ਸਮੈਲ ਵਗੈਰਾ, ਕੀੜੇ ਮਕੌੜੇ ਉਹ ਵੀ ਸਕੂਲ ਦੇ ਵਿੱਚ ਐਂਟਰ ਹੋ ਗਏ ਨੇ। ਸੋ ਥੋੜ੍ਹਾ ਜਿਹਾ ਪਾਣੀ ਘਟਣ ਕਰਕੇ ਇਸ ਵੇਲੇ ਜਿਹੜੀ ਬਾਅਦ ਵਿੱਚ ਬਾਰਿਸ਼ ਪਈ ਹੈ, ਉਹਦੇ ਕਰਕੇ ਫਿਰ ਪਾਣੀ ਜਮ੍ਹਾਂ ਹੋ ਗਿਆ ਹੈ ਪਾਰਕਾਂ ਦੇ ਵਿੱਚ। ਸੋ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ, ਸਫਾਈ ਦਾ ਮੁਹਿੰਮ ਜਿਹੜੀ ਹੈ ਉਹ ਚਲਾਈ ਹੋਈ ਹੈ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ। ਸੋ ਅ, ਉਹਦੇ ਵਿੱਚ ਹੀ ਆਪਣੇ ਫੋਰਥ ਕਲਾਸ ਜਿਹੜੇ ਨੇ, ਸਾਡਾ ਸਟਾਫ ਜਿਹੜਾ ਉਹ ਨਾਲ ਪੂਰੀ ਮਦਦ ਕਰ ਰਿਹਾ ਉਹਦੇ ਵਿੱਚ। ਅ, ਫਰਨੈਲ ਵਗੈਰਾ ਛਿੜਕਾਅ ਕੀਤਾ ਜਾ ਰਿਹਾ ਹੈ, ਮੱਛਰ ਮਾਰਨ ਵਾਲੀਆਂ ਦਵਾਈਆਂ ਦੀ ਸਪਰੇਅ ਪੰਪ ਜਿਹੜੇ ਉਹ ਉਹਦੇ ਨਾਲ ਕੀ- ਕੀਤੇ ਜਾ ਰਹੇ ਨੇ। ਸੋ ਬਾਕੀ ਅ, ਸਫਾਈ, ਕਿਉਂਕਿ ਕੈਂਪਸ ਕਾਫੀ ਵੱਡਾ ਹੈ, ਇਸ ਕਰਕੇ ਸਫਾਈ ਨੂੰ ਵੀ ਅਜੇ ਦੋ ਤਿੰਨ ਦਿਨ ਸਾਡੇ ਜਿਹੜੇ ਉਹ ਲੱਗਣੇ ਨੇ। ਹਾਲਾਂਕਿ ਅਸੀਂ ਪਿਛਲੇ ਚਾਰ ਦਿਨ ਤੋਂ ਸ਼ੁਰੂ ਹੋ ਗਏ ਹਾਂ, ਅਸੀਂ ਪਹਿਲਾਂ ਹੀ ਹੈ ਕਿ ਇਸ ਅੱਠ ਤਰੀਕ ਨੂੰ ਸਕੂਲ ਖੁੱਲ੍ਹ ਜਾਣੇ ਨੇ ਔਰ ਚਾਰ ਦਿਨ ਤੋਂ ਅਸੀਂ ਲੱਗੇ ਹੋਏ ਹਾਂ ਆਲਰੇਡੀ ਛੁੱਟੀਆਂ ਦੇ ਦੌਰਾਨ ਵੀ, ਬਟ ਫਿਰ ਵੀ ਹਜੇ ਵੀ ਸਾਡੇ ਕੰਮ ਜਿਹੜਾ ਉਹ ਕ- ਕ- ਕਾਬੂ ਦੇ ਵਿੱਚ ਨਹੀਂ ਆ ਰਿਹਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸਕੂਲ ਨੂੰ ਨਾਰਮਲ ਹਾਲਾਤਾਂ ਦੇ ਵਿੱਚ ਲਿਆ ਕੇ ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਉਹ ਸ਼ੁਰੂ ਕੀਤੀ ਜਾ ਸਕੇ ਜੀ। ਧੰਨਵਾਦ।
Thank you. ਮੇਰਾ ਨਾਮ ਦਿਲਬਾਗ ਕੁੰਡਲ ਆ, ਮੈਂ ਲੈਕਚਰਰ ਪੰਜਾਬੀ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਗਰਮੋਦੀਆਂ ਵਿਖੇ ਗੁਰਦਾਸਪੁਰ ਤੋਂ ਮੈਂ ਬੋਲ ਰਿਹਾ। ਤੇ ਹਾਲਾਤ ਇੱਥੇ ਸਕੂਲ ਦੇ ਕਾਫੀ ਮਾੜੇ ਨੇ, ਕਿਉਂਕਿ ਇਹ ਬਿਲਕੁਲ ਬਾਰਡਰ ਦੇ ਲਾਗੇ ਇਲਾਕਾ, ਰਾਵੀ ਦੀ ਮਾਰ ਇੱਥੇ ਪਈ ਹੈ ਤੇ ਸਾਰਾ ਪਾਣੀ ਜਿਹੜਾ ਲਗਭਗ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਪਾਣੀ ਸਕੂਲ 'ਚ ਐਂਟਰ ਕਰ ਗਿਆ ਸੀ। ਅਜੇ ਪ੍ਰਿੰਸੀਪਲ ਸਾਹਿਬ ਨੇ, ਸਟਾਫ ਮੈਂਬਰਾਂ ਨੇ ਬੜੀ ਐਫਰਟ ਕੀਤੀ ਹੈ ਕਿ ਸਭ ਟਾਈਲਾਂ ਲੱਗੀਆਂ ਨੇ। ਇਹ ਛੰਭ ਇਲਾਕਾ ਹੁੰਦੇ ਹੋਏ ਕਿ ਬੱਚੇ ਤਿਲਕਣ ਨਾ, ਪੂਰੀ ਟਾਈਲ ਲੱਗੀ ਹੈ, ਟਾਈਲਾਂ ਤੇ ਵੀ ਪਾਣੀ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹ ਗਿਆ ਸੀ ਤੇ ਕਮਰੇ 'ਚ ਤਾਂ ਕਾਫੀ ਮਾੜਾ ਹਾਲ ਹੈ। ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਛੇਤੀ ਸਫਾਈ ਹੋ ਸਕੇ ਤੇ ਆਪਣੇ ਵੱਲੋਂ ਸਟਾਫ ਮੈਂਬਰ ਲੱਗਾ, ਨਾਲ ਪੀਅਨ ਲੱਗੇ ਨੇ, ਹੋਰ ਬਾਹਰੋਂ ਅਸੀਂ ਲੇਬਰ ਦੇ ਬੰਦੇ ਲਿਆ ਕੇ ਸਫਾਈ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਤੇ ਇੱਕ ਦੋ ਦਿਨ ਲੱਗਣਗੇ ਤਾਂ ਕਿ ਜੇ ਬੱਚੇ ਜਿਹੜੇ ਆ ਉਹ ਆਮ ਵਾਂਗ ਜਿਹੜਾ ਉਹ ਹਾਲਾਤ ਜਿਹੜੇ ਹੋ ਜਾਣ। ਤੇ ਅਸੀਂ ਸਾਡੀ ਕੋਸ਼ਿਸ਼ ਇਹੋ ਆ ਕਿ ਜਲਦੀ ਜਲਦੀ ਸਫਾਈ ਹੋਵੇ ਤੇ ਬੱਚੇ ਜਿਹੜੇ ਸਕੂਲ ਪਹੁੰਚ ਸਕਣ।
ਹਾਂਜੀ, ਮੈਂ Anil Bhalla, principal, School of Eminence Gurdaspur, ਅ, ਦੱਸਣਾ ਚਾਹਾਂਗਾ ਕਿ ਐਤਕੀ ਬਰਸਾਤਾਂ ਬਹੁਤ ਹੋਈਆਂ ਨੇ ਔਰ ਡਿਊਰਿੰਗ ਜਿਹੜੀਆਂ ਡਿਪਾਰਟਮੈਂਟ ਨੇ ਛੁੱਟੀਆਂ ਕੀਤੀਆਂ, ਸਰਕਾਰ ਨੇ ਛੁੱਟੀਆਂ ਕੀਤੀਆਂ, ਉਸ ਦੇ ਦੌਰਾਨ ਵੀ ਮੈਂ ਸਕੂਲ ਦੇ ਹਾਲਤ ਦੇਖਣ ਲਗਾਤਾਰ ਆਉਂਦਾ ਰਿਹਾ। ਮੇਰੇ ਨਾਲ ਮੇਰੇ ਲੈਕਚਰਰਸ ਔਰ ਟੀਚਰਸ, ਜਿਹਨੂੰ ਮੈਂ ਆਵਾਜ਼ ਮਾਰਦਾ ਰਿਹਾ, ਉਹ ਆਉਂਦੇ ਰਹੇ ਨੇ ਔਰ ਛੱਤਾਂ ਸਾਰੀਆਂ ਲਗਭਗ ਟਪਕ ਰਹੀਆਂ ਸੀ ਔਰ ਕਾਫੀ ਅ, ਨੁਕਸਾਨ ਹੋਣੋਂ ਅਸੀਂ ਬਚਾਇਆ ਵੀ ਹੈ। ਜਿੰਨੇ ਕੰਪਿਊਟਰਸ ਵਗੈਰਾ ਜਾਂ ਸੌਫਟਵੇਅਰ, ਜਿੰਨੇ ਵੀ ਸਾਡੇ ਕੋਲ ਆਈਟਮਸ ਨੇ, ਸਾਰੇ ਅਸੀਂ ਢੱਕੀਆਂ ਨੇ, ਲੇਕਿਨ ਪੱਖਿਆਂ ਦਾ ਕਾਫੀ ਨੁਕਸਾਨ ਹੋਇਆ, ਸਾਡੇ ਪੱਖੇ ਕਾਫੀ ਸੜ ਗਏ ਨੇ ਔਰ ਅਜੇ ਵੀ ਪਨ- ਆਪਣੇ ਜਿਹੜਾ ਕਮਰਿਆਂ 'ਚ ਪਾਣੀ ਹੈ ਜਿਹੜਾ ਛੱਤਾਂ 'ਚੋਂ ਟਪਕ ਰਿਹਾ। ਵਾਇਰਿੰਗ ਵੀ ਸ਼ਾਰਟ ਹੋਣ ਦਾ ਖਦਸ਼ਾ, ਕਿਉਂਕਿ ਦੀਵਾਰਾਂ ਤੱਕ ਪਾਣੀ ਆ ਗਿਆ।
ਕਿੰਨੇ ਕਮਰੇ ਲੱਗਦਾ ਕਿ ਬੱਚਿਆਂ ਦੇ ਬੈਠਣ ਦੇ ਲਾਇਕ ਨਹੀਂ ਹੈਗੇ ਫਿਲਹਾਲ?
ਆਲਮੋਸਟ ਸਾਰੇ ਹੀ, ਬਸ ਪੰਜ ਸੱਤ ਕਮਰੇ ਆ ਜਿਹੜੇ ਨਹੀਂ ਚੋਏ, ਆਲਮੋਸਟ ਸਾਰੇ ਹੀ ਕਮਰੇ ਅ, ਟਪਕ ਰਹੇ ਨੇ।
ਕਿੰਨੇ ਕਮਰੇ ਆ ਟੋਟਲ, ਕਿਉਂਕਿ ਵੱਡਾ ਸਕੂਲ ਹੈ?
ਆ ਚਾਲੀ ਕੁ ਦੇ ਕਰੀਬ ਕਰੀਬ ਹੋਣਗੇ, ਚਾਲੀ ਤੋਂ ਵੱਧ ਹੀ ਹੋਣਗੇ, ਘੱਟ ਨਹੀਂ ਹੈਗੇ।
ਮਤਲਬ ਪੈਂਤੀ ਛੱਤੀ ਕਮਰੇ ਚੋ ਰਹੇ ਆ ਤੁਹਾਡੇ?
ਹਾਂਜੀ ਹਾਂਜੀ।
ਤੇ ਕਦੋਂ ਦਾ ਬਣਿਆ ਸਕੂਲ, ਕਦੋਂ ਦੀ ਰਿਪੇਅਰਿੰਗ ਨਹੀਂ ਹੋਈ?
ਇਹ ਜੋ ਇਤਿਹਾਸ ਦੱਸਦਾ ਉਹ ਅਠਾਰਾਂ ਸੌ ਸਮਥਿੰਗ ਦਾ, ਅਠਾਰਾਂ ਸੌ ਅਠਾਰਾਂ ਸੌ ਛਿਆਸਠ ਦਾ ਤੇ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਸਕੂਲ ਔਰ ਬਹੁਤ ਪੁਰਾਣਾ ਸਕੂਲ ਆ। ਅਸੀਂ ਲਗਾਤਾਰ ਵਿੱਚੋਂ ਰਿਪੇਅਰ ਕਰਾਉਂਦੇ ਰਹੇ ਹਾਂ। ਪਿੱਛੇ ਵੀ ਛੱਤਾਂ ਦੀ ਰਿਪੇਅਰ ਕਰਾਈ ਹੈ, ਪੰਜ ਛੇ ਛੱਤਾਂ ਦੀ, ਸਾਰੀ ਸਫਾਈ ਵਗੈਰਾ ਵੀ ਕਰਾਈ ਆ, ਪਰਨਾਲੇ ਨਵੇਂ ਲਵਾਏ ਨੇ, ਲੇਕਿਨ ਇਨ ਸਪਾਈਟ ਆਫ that ਬਰਸਾਤਾਂ ਬਹੁਤ ਹੋਈਆਂ।
ਕੁਝ ਕਮਰਿਆਂ ਦੇ ਦੱਸਿਆ ਜਾ ਰਿਹਾ ਕਿ ਅਹ, ਬਾਲੇ ਵੀ ਡਿੱਗੇ ਸੀ ਔਰ ਛੱਤ ਵੀ ਡਿੱਗੀ ਸੀ, ਫਰਸ਼ ਵੀ ਅਹ,
ਹਾਂਜੀ, ਉਹ ਰਿਪੇਅਰ ਕਰਵਾ ਚੁੱਕਿਆ ਸੀ ਪਿਛਲੇ ਸਾਲ। ਮੈਂ ਜਦੋਂ ਆਇਆ, ਮੈਨੂੰ ਇੱਕ ਸਾਲ ਹੋਇਆ ਇੱਥੇ ਆਏ, ਅ, ਅਸੀਂ ਉਹ ਬਾਲੇ ਵਗੈਰਾ ਸਾਰੇ ਚੇਂਜ ਕਰਾਤੇ ਆ।
ਸਰਕਾਰ ਨੇ ਐਲਾਨ ਕਰਤਾ ਹੈ ਕਿ ਜਿਹੜੇ ਅਹ, ਸਕੂਲ ਸਿਕਿਉਰ ਹੈਗੇ ਆ, ਬੱਚਿਆਂ ਦੇ ਬੈਠਣ ਦੇ ਲਾਇਕ ਹੈਗੇ ਆ, ਉੱਥੇ ਸਟੂਡੈਂਟਸ ਆਣੇ ਸ਼ੁਰੂ ਹੋ ਜਾਣਗੇ ਕੱਲ੍ਹ ਤੋਂ। ਲੱਗਦਾ ਕਿ ਇਹ ਕੰਡੀਸ਼ਨ 'ਚ ਗੁਰਦਾਸਪੁਰ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਬੱਚੇ ਆਣੇ ਚਾਹੀਦੇ ਆ?
ਦੇਖੋ ਜੀ, ਇਹ ਡਿਪਾਰਟਮੈਂਟ ਦਾ ਫੈਸਲਾ ਹੈ, ਇਹ 'ਚ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ, ਲੇਕਿਨ ਇਹ ਵਾ ਕਿ ਦੋ ਚਾਰ ਦਿਨ ਮੇਰੇ ਹਿਸਾਬ ਨਾਲ ਦੇਣੇ ਚਾਹੀਦੇ ਆ ਤਾਂ ਕਿ ਸਾਰਾ ਸੁੱਕ ਸੱਕ ਜਾਏ। ਅਜੇ ਵੀ ਕਹਿ ਰਹੇ ਆ ਮੌਸਮ ਵਿਭਾਗ ਵਾਲੇ ਕਿ ਇੱਕ ਅੱਧਾ ਦਿਨ ਬਰਸਾਤ ਹੋਰ ਹੈਗੀ ਆ, ਤੇ ਮੈਂ ਸਮਝਦਾ ਕਿ ਇੱਕ ਦੋ ਦਿਨ ਵੇਟ ਕਰ ਲੈਣ, ਬਾਕੀ ਡਿਪਾਰਟਮੈਂਟ ਜਿੱਦਾਂ ਕਹੇਗਾ, ਅਸੀਂ ਤੇ ਨੌਕਰ ਹਾਂ ਜੀ ਅਸੀਂ।
ਵੈਸੇ ਇੱਕ ਕੰਡੀਸ਼ਨ ਹੋਰ ਰੱਖੀ ਗਈ ਹੈ, ਪੀਡਬਲਯੂਡੀ ਸਰਵੇ ਕਰੇਗਾ ਸਾਰੇ ਸਕੂਲਾਂ ਦਾ।
ਬਿਲਕੁਲ। ਹਾਂਜੀ ਹਾਂਜੀ।
ਲੇਕਿਨ ਉਹ ਰਿਪੋਰਟਾਂ 'ਚ ਮਿਨੀਮਮ ਦੋ ਤਿੰਨ ਮਹੀਨੇ ਲੱਗ ਜਾਣਗੇ, ਕਿਉਂਕਿ ਸਕੂਲ ਕਾਫੀ ਹੈ, ਇੱਕ ਇੱਕ ਸਕੂਲ ਬਾਰੇ ਵੀ ਕਰਨ ਤੇ ਇਕੱਠੇ ਨਹੀਂ ਕਰ ਸਕਦੇ, ਦੋ ਤਿੰਨ ਮਹੀਨੇ ਦਾ ਟਾਈਮ ਲੱਗੇਗਾ। ਇੰਨੀ ਦੇਰ 'ਚ ਕੀ ਹੋਣਾ ਚਾਹੀਦਾ ਹੈ? ਪੜ੍ਹਾਈ ਤੇ ਵੀ ਅਸਰ ਨਾ ਪਏ ਔਰ ਬੱਚੇ ਵੀ ਸਿਕਿਉਰ ਰਹਿਣ।
ਦੇਖੋ ਜੀ, ਮੈਂ ਮੈਂ ਆਪਣੇ ਸਕੂਲ ਦੇ ਸਭ ਤੋਂ ਸੀਨੀਅਰ ਮੋਸਟ ਸੱਤ ਅਧਿਆਪਕਾਂ ਦੀ ਕਮੇਟੀ ਬਣਾਈ ਹੈ ਸਵੇਰੇ ਆਉਂਦੇ, ਔਰ ਉਹ ਮੈਨੂੰ ਅੱਜ ਰਿਪੋਰਟ ਦੇਗੀ, ਮੈਂ ਵੀ ਨਾਲ ਆ, ਔਰ ਉਹ ਵਾਲੀ ਰਿਪੋਰਟ ਆ ਜਿਹੜੀ ਅਸੀਂ ਪੀਡਬਲਯੂਡੀ ਨੂੰ, ਡੀਸੀ ਸਾਹਿਬ ਨੂੰ ਔਰ ਆਪਣੇ ਡਿਪਾਰਟਮੈਂਟ ਨੂੰ ਦਿਆਂਗੇ। ਅ, ਅੱਗੇ ਜੋ ਡਿਪਾਰਟਮੈਂਟ ਦਾ ਹੁਕਮ ਹੋਏਗਾ ਅਸੀਂ ਮੰਨਣਾ ਜੀ, ਅੱਗੇ ਵੀ ਮੰਨਦੇ ਰਹੇ ਹਾਂ, ਹੁਣ ਵੀ ਮੰਨਣਾ।
ਅੱਜ ਦੇ ਦਿਨ 'ਚ ਕੀ ਕੰਡੀਸ਼ਨ ਹੈ, ਕਿਉਂਕਿ ਸਮੈਲ ਕਾਫੀ ਦੇਖੀ ਗਈ ਹੈ ਕਮਰਿਆਂ ਵਿੱਚ ਔਰ ਮੱਛਰ ਦੀ ਵੀ ਭਰਮਾਰ ਹੈ?
ਹਾਂਜੀ ਹਾਂਜੀ, ਅਜੇ ਤੇ ਇਹ ਕਿ ਸਫਾਈ ਵਗੈਰਾ ਚਾਲੂ ਹੋ ਰਹੀ ਆ। ਆਲਮੋਸਟ ਸਫਾਈ ਅਸੀਂ ਕਰਵਾਤੀ ਆ, ਕਮਰਿਆਂ ਚੋਂ ਪਾਣੀ ਕੱਢ ਦਿੱਤਾ ਆਲਮੋਸਟ, ਔਰ ਛੱਤਾਂ ਜਿਹੜੀਆਂ ਟਪਕ ਰਹੀਆਂ ਨੇ, ਉੱਤੇ ਜਾ ਕੇ ਦੇਖਿਆ ਵਾ, ਛੱਤਾਂ ਬਿਲਕੁਲ ਸਾਫ਼ ਨੇ। ਜਿਹੜੀਆਂ ਛੱਤਾਂ ਟਪਕ ਰਹੀਆਂ ਨੇ ਉਹ ਡੈਫੀਨਿਟਲੀ ਜਦੋਂ ਪਾਣੀ ਵਿੱਚੋਂ ਖਤਮ ਹੋਏਗਾ ਤੇ ਫੇਰ ਹੀ ਉਹ ਬੰਦ ਹੋਣਗੀਆਂ। ਹਾਂਜੀ। ਮੈਂ ਦੱਸਣਾ ਚਾਹਾਂਗਾ ਕਿ ਅ, ਮੱਛਰ ਦੀ ਭਰਮਾਰ ਬਹੁਤ ਹੈ ਬਰਸਾਤ ਕਰਕੇ। ਅਸੀਂ ਗਮਲਿਆਂ 'ਚੋਂ ਪਾਣੀ ਵਗੈਰਾ ਕਢਾ ਦਿੱਤਾ ਵਾ, ਲੇਕਿਨ ਬਹੁਤ ਮੋਟਾ ਮੋਟਾ ਮੱਛਰ ਹੈ ਔਰ ਕਮਰਿਆਂ ਦੇ ਵਿੱਚ ਸਲਾਬ ਦੀ ਬੋ ਹੈ, ਔਰ ਅ, ਜਿਹੜੀਆਂ ਬਿਜਲੀ ਆ ਉਹ ਉਹਦੀ ਥੋੜੀ ਜਿਹੀ ਵਾਇਰਿੰਗ ਦਾ ਖਦਸ਼ਾ ਵਾ ਕਿ ਉਹ ਕਿਤੇ ਸ਼ਾਰਟ ਨਾ ਹੋਏ। ਇਲੈਕਟ੍ਰੀਸ਼ੀਅਨ ਨੂੰ ਬੁਲਾਇਆ, ਉਹ ਪਹਿਲੇ ਚੈੱਕ ਚੁੱਕ ਕਰੇਗਾ ਅੱਜ।